ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਏ ਆ ਜੀ ਆਪਾਂ ਕਰਨੇ ਦੇ ਫਾਰਮ ਤੇ। ਤੁਹਾਨੂੰ ਅੱਜ ਕਰਨੇ ਦਾ ਫਾਰਮ ਦਿਖਾਉਣੇ ਜੀ, ਕੋਟ ਸ਼ਮੀਰ ਵਾਲੇ ਦਾ। ਲੈ ਬਈ ਮਿੱਤਰੋ, ਮਿਲੋ ਕਰਨੇ ਨੂੰ। ਹੁਣ ਆਪਾਂ ਤੁਹਾਨੂੰ ਅੱਗੇ ਜਾਨਵਰ ਦਿਖਾਵਾਂਗੇ, ਸ਼ੌਂਕ ਕਰਾਵਾਂਗੇ ਦੋ ਤਿੰਨ ਪਰਿੰਦਿਆਂ ਦੇ ਟੌਪ ਟੂ ਟੌਪ। ਬਾਕੀ ਗਾਹਾਂ ਦਿਖਾਵਾਂਗੇ ਕਿ ਨਾ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪਰਿੰਦੇ। ਇੱਕ ਬੈਂਗਮ ਦਿਖਾਵਾਂਗੇ, ਦੂਜਾ ਕਿਹੜਾ ਜੀ?
ਕਾਣਾ ਵੱਡਾ ਮੁਰਗਾ।
ਦੂਜਾ ਕਾਣਾ ਤਾਜ ਜੀ, ਜਿਹੜਾ ਬਹੁਤ ਜ਼ਿਆਦਾ ਵਾਰੀ ਉਹ ਜਿੱਤਿਆ ਹੋਇਆ ਹੈਗਾ। ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਰਿੰਦੇ ਦੋਨੇ, ਇੱਕ ਕਬੂਤਰਬਾਜ਼ੀ ਵੀ ਤੇ ਗੇਮ ਵੀ, ਦੋਨੇ ਜਾਨਵਰ ਆ ਇਹ ਬਾਈ ਕੋਲੇ। ਇਹ ਦੋਨੇ ਕੰਮਾਂ 'ਚ ਆਉਂਦਾ ਇਹ। ਤੇ ਚੈੱਕ ਕਰੋ ਬਾਈ, 5 ਟਾਈਮ ਚੈਂਪੀਅਨ ਨਾ, 5 ਟਾਈਮ ਚੈਂਪੀਅਨ ਆ ਬਾਈ ਜਾਨਵਰ।
ਹਾਂ ਹਾਂ,
ਤੁਹਾਨੂੰ ਥੱਲੇ ਦੱਸਦੇ ਆ, ਜਿਹੜੇ ਵੀਰ ਬਾਈ ਪੁੱਛਦੇ ਹੁੰਦੇ ਨਾ ਵੀ ਅਸਲ ਬਰੀਡਰ ਕੁੱਕੜ ਦੀ ਕੀ ਕੁਆਲਿਟੀ ਹੈ, ਤਾਂ ਉਹ ਤੁਹਾਨੂੰ ਹੁਣ ਆਪਾਂ ਬਾਈ ਪਹਿਲਾਂ ਕੁਆਲਿਟੀ ਦੱਸਦੇ ਆ। ਪਹਿਲਾਂ ਤਾਂ ਇਹ ਨੋਕ ਤੇ ਫੋਕਸ ਕਰੋ। ਆਹ ਦੇਖੋ ਜੀ, ਇਹਦੀ ਨੋਕ ਕਿੰਨੀ ਮੋਟੀ ਹੈ, ਮੇਰੇ ਅੰਗੂਠੇ ਤੋਂ ਵੀ ਵੱਧ ਮੋਟੀ ਹੈ। ਠੀਕ ਹੈ ਜੀ, ਪਹਿਲੀ ਗੱਲ ਤਾਂ ਇਹ ਧਿਆਨ 'ਚ ਰੱਖੋ ਜੀ, ਨੋਕ ਮੋਟੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਅੱਖ ਦੇਖੋ ਬਈ ਡੂੰਘੀ। ਇੱਕ ਬਈ ਕਈ ਕਈ ਲੋਕ ਕੁੱਕੜ ਰੱਖ ਲੈਂਦੇ ਆ ਨਾ, ਐਵੇਂ ਚੰਗੇ ਕਹੀ ਜਾਂਦੇ ਆ, ਪਰ ਸਿਰ ਨਹੀਂ ਹੁੰਦੇ ਬਈ, ਸਿਰ ਚੌੜਾ ਜ਼ਰੂਰੀ ਹੈ ਯਾਰ। ਆਹ ਦੇਖੋ ਕਿੰਨਾ ਸਟਰੋਂਗ ਸਿਰ ਹੈ। ਨਹੀਂ ਜਿਹੜਾ ਪੋਲੇ ਸਿਰ ਵਾਲਾ ਹੁੰਦਾ ਨਾ, ਉਹ ਐਵੇਂ ਜੇ ਮਾੜਾ ਜਿਹਾ ਉਹ ਹੋ ਜੇ ਤਾਂ ਉਹ ਡਰ ਜਾਂਦਾ, ਭੱਜ ਜਾਂਦਾ, ਹਨਾ। ਇਹ ਵੀ ਮੇਨ ਹੈ। ਤਾਂ ਹੁਣ ਤੁਸੀਂ ਉੱਤੋਂ ਹੱਡ ਦੇਖੋ ਬਈ, ਉੱਤੋਂ ਹੱਡ ਚੈੱਕ ਕਰੋ ਕੁੱਕੜ ਦਾ ਕਿੰਨਾ ਚੌੜਾ ਹੈ। ਇਹ ਜਿਹੜੀ ਬੋਨ ਹੈ ਇਹ ਮੇਨ ਹੈ, ਇੱਥੋਂ ਜਾਨਵਰ ਨੇ ਆਪਦਾ ਉਹ ਬਣਾਉਣਾ ਹੁੰਦਾ ਸਾਰਾ, ਮਤਲਬ ਕਿ ਸਟਰੈਂਥ, ਜਿਹਦੇ ਨਾਲ ਇਹਨੇ ਆਪਦੀ ਗੇਮ ਦਿਖਾਉਣੀ ਆ।
ਇਹ ਕਰੀਚ ਪਿਆ, ਪੱਲੇ ਪੁੱਲੇ ਬਹੁਤ ਵੱਡੇ ਕੁੱਕੜ ਦੇ।
ਹਾਂ, ਆਹ ਦੇਖੋ।
ਮੈਂ ਡਾਰ ਭਰਨੀ ਆਪਣੇ ਪੱਲੇ ਸਿੱਧੀ ਭਰ ਜ਼ੋਰ ਘੱਟ ਲੱਗਦਾ ਮੁੜ ਕੇ ਉਹਦਾ। ਜਿੱਡੇ ਵੱਡੇ ਪੱਲੇ ਹੋਣੇ, ਛੋਟੇ ਪੱਲਿਆਂ ਨਾਲ ਵੀ ਮੁੜ ਕੇ ਜ਼ੋਰ ਵੱਧ ਲੱਗੀ ਜਾਂਦਾ।
ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਇਹਨੂੰ ਛੱਡ ਕੇ ਦਿਖਾਉਣੇ ਆ ਜੀ, ਚੈੱਕ ਕਰਿਓ ਬਈ। ਘੱਟੋ ਘੱਟ ਇਹਦਾ 16.5 ਸਾਈਜ਼ ਹੈ ਜਾਨਵਰ ਦਾ, 16.5 ਬਟਨ ਸਾਈਜ਼ ਆ। ਐਵੇਂ ਨਹੀਂ ਆਪਾਂ ਐਵੇਂ ਮਿਣੀ ਜਾਂਦੇ ਆ ਉਹ ਆਪਣਾ ਇੱਥੋਂ ਮੋਢੇ ਇੱਥੋਂ ਨਹੀਂ ਬਈ, ਆ ਬਟਨ ਸਾਈਜ਼ ਮੇਨ ਇਹ ਮਿਣਨਾ ਹੁੰਦਾ ਹੈਗਾ। ਹੁਣ ਜਿਹੜੇ ਬੰਦੇ ਨੂੰ ਪਤਾ ਹੈ ਬੈਂਗਮ ਦਾ, ਉਹਨਾਂ ਨੂੰ ਸਮਝ ਆਊ, ਨਹੀਂ ਨਾ ਆਮ ਥੱਲੇ ਛੱਡ ਸਾਲ ਤੋਂ ਟੱਪਿਆ ਪਿਆ ਹਨਾ ਬਈ। ਨਹੀਂ ਨਾ ਇਹਨਾਂ ਦਾ ਤਾਜ ਡਿੱਗ ਪੈਂਦਾ ਥੱਲੇ, ਤਾਜ ਥੱਲੇ ਡਿੱਗ ਪੈਂਦਾ ਇਹਦਾ। ਤਾਜ ਦੇਖੋ ਇਹਦਾ ਸਿੱਧਾ ਖੜਾ ਜਾਵਾਂ, ਡਾਇਰੈਕਟ ਟੂ ਡਾਇਰੈਕਟ ਚੈੱਕ ਕਰੋ। ਬਾਕੀ ਇਹਦਾ ਸਾਈਜ਼ ਥੋੜਾ ਘੱਟ ਆ, ਕਿਉਂਕਿ ਬੈਂਗਮ ਨਾ ਓਵਰ ਵੱਧ ਸਾਈਜ਼ ਥੋੜੇ ਆਉਂਦੇ ਨਾ, ਇਹਦਾ ਬਾਪ ਦਾ ਸਾਈਜ਼ ਵੱਧ ਹੈ ਇਹਦੇ ਨਾਲੋਂ ਬਹੁਤ ਨਾ, ਇਹ ਮੈਂ ਦੇਖਿਆ।
ਉਹਦਾ ਡਬਲ ਹੱਡ ਦਾ ਜਾਨਵਰ ਹੈ, ਇਹ ਸਿੰਗਲ ਹੈ।
ਇਹ ਥੋੜਾ ਸਿੰਗਲ ਚ ਹੈ ਤੇ ਨੇ, ਪਰ ਇਹ ਗਰਮੀ ਵਾਲਾ ਵੀ ਹੈਗਾ ਗਾ। ਦੋਨੇ ਸੀਜ਼ਨ ਵਾਲਾ ਜਾਨਵਰ ਹੈ। ਬਾਕੀ ਆਪਾਂ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣੇ ਆ। ਜਿਹੜੇ ਵੀਰ ਪੁੱਛਦੇ ਨੇ ਵੀ ਕੁਆਲਿਟੀ ਬੈਂਗਮ ਚ ਕੀ ਦੇਖਣੀ ਹੈ, ਬੈਂਗਮ ਚ ਦੇਖੋ ਊਂ ਤਾਂ ਯਾਰ ਜਿਹੜੀ ਮਤਲਬ ਕਿ ਬਲੱਡ ਲਾਈਨ ਆ, ਜਿਹੜੀ ਕੁਆਲਿਟੀ ਆ ਨਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੈ। ਪਰ ਮੇਨ ਤੁਸੀਂ ਇਹਨਾਂ ਦਾ ਨੋਕਾ ਦੇਖੋ, ਨੋਕਾ ਅੱਛਾ ਹੋਣਾ ਚਾਹੀਦਾ। ਨਹੀਂ ਕਈ ਵਾਰ ਨਾ ਜਮਾਂ ਦੇਸੀ ਵਾਂਗੂ ਹੁੰਦਾ, ਉਵੇਂ ਨਹੀਂ ਹੋਣਾ ਚਾਹੀਦਾ। ਆਹ ਦੇਖੋ ਇਹਦਾ ਸਖਤਾਈ ਨੋਕ ਨਾ ਦੱਸਦੀ ਆਈ ਮੈਂ ਸਖਤ ਆ। ਆਹ ਦੇਖੋ, ਬਾਕੀ ਅੱਖ ਇਹਦੀ ਹੁਣੇ ਡੂੰਘੀ ਆ, ਨਾਲੇ ਪੱਠਾ ਇਹ ਨਾ ਹਜੇ ਬਹੁਤ ਵਧੀਆ ਨੇ ਗਰੋਥ ਕਰਨੀ ਆ। ਤਾਜ ਸਿੱਧੀ ਹੋਣੀ ਚਾਹੀਦੀ ਆ ਖੜੀ। ਉਹ ਮਗਰੋਂ ਅਗਲਾ ਐਵੇਂ ਉਹਦੇ ਵਿੱਚ ਡਿਜ਼ਾਈਨ ਕਰ ਦਿੰਦਾ, ਉਹ ਗੱਲ ਵੱਖ ਆ, ਪਰ ਜਿਹੜੀ ਤਾਜ ਆ ਸਹੀ ਹੋਣੀ ਚਾਹੀਦੀ ਆ, ਇਹ ਮੇਨ ਆ। ਨਹੀਂ ਐਵੇਂ ਡਿੱਗ ਪਿਓ ਉਹਦਾ ਓਡਾ ਉਹ ਨਹੀਂ ਹੁੰਦਾ, ਮਤਲਬ ਪ੍ਰੈਸ਼ਰ ਨਹੀਂ ਪੈਂਦਾ। ਆਪਾਂ ਤੁਹਾਨੂੰ ਛੱਡ ਕੇ ਦਿਖਾਉਣੇ ਆ ਜੀ।
ਫੁੱਲ ਮਸਤ ਪਰਿੰਦਾ ਜੀ, ਫੁੱਲ। ਦੇਖੋ ਨਾ, ਚੀਨੀ ਮੋਸਟ ਡਿਮਾਂਡਡ ਰੰਗ, ਜਿਹੜੇ ਰੰਗ ਤੇ ਜਿਹੜਾ ਰੰਗ ਕਰਕੇ ਲੋਕ ਨਾ ਭੱਜੇ ਫਿਰਦੇ ਵੀ ਸਾਨੂੰ ਇਹ ਰੰਗ ਮਿਲ ਜੇ। ਚਲੋ ਰੰਗ ਵੀ ਛੱਡੋ ਯਾਰ, ਪਹਿਲੇ ਕਿੰਨਾ ਟਾਈਮ ਪੁਰਾਣੀ ਮੁਰਗੀ ਹੈ?
ਇਹ ਹੋਈ 5 ਸਾਲ ਦੇ ਲਈ ਹੋਈ ਮੁਰਗੀ।
5 ਸਾਲ ਏਜ ਹੈ ਇਹਦੀ। ਬਾਕੀ ਹੈ ਵੀ ਕਰਦੀ, ਜਿੰਨੇ ਵੀ ਜਾਨਵਰ ਤੁਹਾਨੂੰ ਇੱਥੇ ਮਿਲਣਗੇ ਬਾਈ ਕੋਲ ਘਰ ਦੇ ਨੇ, ਬਾਈ ਬਾਹਰੋਂ ਜਾਨਵਰ ਨਹੀਂ ਲੈ ਕੇ ਆਉਂਦਾ ਕੋਈ ਵੀ, ਮਤਲਬ ਕੋਈ ਨਾ ਮੁਰਗਾ ਨਾ ਮੁਰਗੀ ਨਾ ਬੱਚਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹਦੀ ਕੁਆਲਿਟੀ। ਮੇਨ ਪਤਾ ਕੀ ਆ ਬਈ, ਚੀਨੇ ਰੰਗ 'ਚ ਜਿਹੜਾ ਦੇਖਣ ਵਾਲੀ ਚੀਜ਼ ਹੁੰਦੀ ਹੈ ਵੀ, ਦੇਖੋ ਰੰਗ ਹਰੇਕ ਚੀਨਾ ਹੁੰਦਾ, ਰੰਗ ਹੋ ਜਾਂਦਾ, ਪਰ ਆਹ ਦੇਖੋ ਲੱਤਾਂ 'ਚ ਦੇਖੋ, ਇਹਦੇ ਲੱਤਾਂ 'ਚ ਵੀ ਚੀਨਾ ਰੰਗ ਹੈ। ਦੇਖੋ ਆਹ ਦੇਖੋ ਕੰਡੇ ਕੋਈ ਵੀ ਨਹੀਂ ਪਤਾ ਲੱਗਣਾ ਬਾਈ ਇਹਦੇ ਬੱਚੇ ਕੱਦ ਵਾਲੇ ਹੋਣਗੇ, ਕਿਉਂਕਿ ਇਹ ਚੜੇ ਮੋਢਿਆਂ ਦੀ ਮੁਰਗੀ ਹੈ।
ਕੰਡੇ ਵੀ ਕਾਲੇ ਕੱਢੂ।
ਚੜੇ ਮੋਢਿਆਂ ਦੀ ਮੁਰਗੀ ਦੇ ਬੱਚੇ ਅਕਸਰ ਕੱਦ ਵਾਲੇ ਨਿਕਲਦੇ ਨੇ, ਮਧਰੇ ਜਿਹੇ ਨਿਕਲਦੇ ਨੇ, ਜਿਹੜਾ ਕੁੱਬੇ ਜਿਹੇ ਹੁੰਦੇ ਉਹ ਛੋਟੇ ਛੋਟੇ ਕੱਢ ਦਿੰਦੀਆਂ ਹੁੰਦੀਆਂ। ਤੇ ਹੁਣ ਬਾਈ ਮਾੜਾ ਫੇਸ ਚੈੱਕ ਕਰਾਓ ਇਹਦਾ। ਹਾਂਜੀ, ਲੱਤਾਂ ਚੈੱਕ ਕਰਾ ਦੇ। ਕਰਦੀ ਆ। ਕਿੰਨੇ ਵਾਰੀ ਬੱਚੇ ਕਢਾਏ ਆਪਾਂ ਇਹਦੇ?
ਹੂੰ ਹੂੰ ਇਹਦੇ ਬੱਚੇ ਆਪਣੇ ਕੋਲ ਅਗਲੀ ਵੀਡੀਓ ਦਿਖਾ ਦਾਂਗੇ, ਪੱਠੇ ਖੜੇ ਆਪਣੇ ਕੋਲ ਤਿਆਰ ਇਹਦੇ ਪੂਰੇ 1.5 ਸਾਲ ਦੇ ਜੰਪਰ ਜੋੜਾ ਜੀ ਬਾਗੇ ਦੇ ਪੱਠੇ ਤਿਆਰ ਹੋ ਗਏ।
ਹਾਂ
ਆਈ ਝੋਲ ਦੇ ਬੱਚੇ ਦੇ ਕੋਲ ਤਿਆਰ ਹੁੰਦੇ ਆ। ਚੀਨਾ ਬੱਚਾ ਫਿਰਦਾ ਦਾ ਹੁਣ ਉਹ ਦਿਖਾ ਦਾਂਗੇ 2 ਮਹੀਨਿਆਂ ਦਾ, ਬਹੁਤ ਸੋਹਣਾ।
ਹਾਂ, ਆਪਾਂ ਤੁਹਾਨੂੰ ਚੀਨਾ ਬੱਚਾ ਦਿਖਾਉਣੇ ਬਾਈ ਇਹਦਾ। ਆਇਓ ਨਾਲ ਹੀ ਆਇਓ, ਤੁਹਾਨੂੰ ਦਿਖਾਈ ਦਿੰਦੇ ਆ। ਆਓ ਫਿਰਦਾ, ਆਓ ਦੇਖੋ ਜੀ, ਆਹ ਫਿਰਦਾ ਇਹਦਾ ਬੱਚਾ ਚੀਨਾ। ਇਹ ਵੱਡੇ ਪੱਠੇ ਹੀ ਫਿਰਦੇ ਆ ਸਾਰੇ, ਇੱਕ ਵੀਡੀਓ 'ਚ ਫਿਰ ਜ਼ਿਆਦਾ ਵੱਡੀ ਹੋ ਜਾਂਦੀ ਹੈ ਵੀਡੀਓ, ਕਵਰ ਨਹੀਂ ਹੁੰਦੇ। ਨਹੀਂ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕੁੱਕੜ, ਬਸ ਬਣੇ ਰਹੋ ਵੀਡੀਓ ਨਾਲ। ਤੇ ਇੱਕ ਆਪਾਂ ਤੁਹਾਨੂੰ ਹੋਰ ਮਾਦੀ ਦਿਖਾਉਣੀ ਆ ਜੀ। ਆਹ ਦੇਖੋ ਜੀ, ਦੂਜੀ ਘਰ ਦੀ ਮਾਦੀ ਕਰਨੇ ਦੀ। ਇਹ ਮਾਦੀ ਵੀ ਘਰ ਦੀ ਹੈ। ਇਹ ਕਿਹੜੀ ਮੁਰਗੀ ਦੀ ਹੈ?
ਤੇ ਉਹਦੀ ਭੈਣ ਆ ਮੁਰਗੀ ਦੀ ਕਾਣੇ ਦੀ ਵੱਡੇ ਦੀ।
ਜਿਹੜਾ ਮੁਰਗਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਜੀ ਵੱਡਾ, ਉਹਦੀ ਭੈਣ ਹੈ ਇਹ ਵੀ ਉਹਦੇ ਵਰਗੀ ਹੈ। ਰਿਜ਼ਲਟ ਇਹਦਾ ਵੀ ਬਹੁਤ ਗੁੱਡ ਆ, ਮੈਂ ਦੇਖਿਆ ਜੀ। ਬਾਕੀ ਤੁਹਾਨੂੰ ਇਹਦਾ ਰਿਜ਼ਲਟ ਵੀ ਦਿਖਾਵਾਂਗੇ ਆਪਾਂ, ਚੀਨੀ ਦਾ ਵੀ ਰਿਜ਼ਲਟ। ਇਹ ਕਿਹੜਾ ਜੀ?
ਇਹ ਪਾਕਿਸਤਾਨੀ ਬੂਲੀ ਆ ਬਈ, ਇਹ ਇੰਪੋਰਟ ਲਵਲੀ ਦਾ ਪੋਤਾ ਹੈਗਾ। ਲਵਲੀ ਪਾਕਿਸਤਾਨ ਤੋਂ ਇੰਪੋਰਟ ਕੁੱਤਾ ਸੀਗਾ, ਉਹਦਾ ਬੱਚਾ ਪੂਰੂ ਹੈਗਾ।
ਇਹ ਆ ਪਾਕਿਸਤਾਨੀ ਮੁਲੀ ਮਿੱਤਰੋ, ਲਵਲੀ ਦਾ ਪੋਤਾ, ਪਾਕਿਸਤਾਨੀ ਤੋਂ, ਪਾਕਿਸਤਾਨ ਤੋਂ ਇੰਪੋਰਟਡ ਹੈ।
ਜਿਹੜਾ ਬੰਦਾ ਕੁੱਤੇ ਰੱਖਦਾ ਬੂਲੀ ਲਵਲੀ ਨੂੰ ਜਾਣਦਾ ਹੀ ਜਾਣਦਾ।
ਅੱਛਾ, ਚੈੱਕ ਕਰੋ ਬਾਈ,
ਕੁੱਤੇ ਦੀ ਸਕਿਨ ਸਕੂਨ ਬਹੁਤ ਸੋਹਣੀ ਹੈ, ਲੈਂਥ ਚੈੱਕ ਕਰੋ ਕੁੱਤੇ ਦੀ, 31 ਪਲੱਸ ਕਰਦਾ ਕੁੱਤੇ ਦਾ।
ਪੂਰਾ ਹਾਈਟਡ ਆ ਬਾਈ, ਡਰ ਲੱਗਦਾ ਆਪਾਂ ਕੋਲੇ ਜਾਂਦੇ ਨਹੀਂ।
ਹਜੇ 2 ਸਾਲ ਦਾ ਹੋਇਆ ਨਹੀਂਗਾ।